ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਜੁੜੇ ਹਾਂ ਜੀ ਇੱਕ ਹੋਰ ਕਹਾਣੀ ਲੈ ਕੇ। ਬਹੁਤ ਵਧੀਆ ਮੋਟੀਵੇਸ਼ਨ ਅੱਜ ਵੀ ਤੁਹਾਨੂੰ ਮਿਲਣ ਵਾਲੀ ਆ। ਇੱਕ ਛੋਟੇ ਜਿਹੇ ਬੱਚੇ ਦੀ ਕਹਾਣੀ ਆ। ਇਹ ਕਹਾਣੀ ਵੀ ਬਿਲਕੁਲ ਕਾਲਪਨਿਕ ਹੋਊਗੀ ਜੀ, ਤੁਹਾਨੂੰ ਸਿਰਫ ਸਮਝਾਉਣ ਦੇ ਲਈ। ਬੱਚਾ ਨਾ ਗੁਬਾਰੇ ਵੇਚਦਾ ਸੀ, ਪੂਰੀ ਗਰਮੀ ਸੀ ਤੇ ਉਹਦੇ ਮਾਂ-ਪਿਓ ਉਹਨੂੰ ਕੰਮ ਤੇ ਭੇਜਦੇ ਸੀ ਵੀ ਕੁਝ ਸਾਰਾ ਦਿਨ ਕੰਮ ਕਰ ਤੇ ਸ਼ਾਮ ਨੂੰ ਕਮਾ ਕੇ ਲੈ ਕੇ ਆ। ਸਕੂਲ ਜਾਣ ਦੇ ਦਿਨਾਂ ਦੇ ਵਿੱਚ ਉਹ ਗੁਬਾਰੇ ਵੇਚਦਾ ਸੀ। ਬੜੀ ਗਰਮੀ, ਇੱਕ ਦਿਨ ਗੁਬਾਰੇ ਲੈ ਕੇ ਫਿਰ ਰਿਹਾ ਵੇਚਦਾ, ਪੈਰ 'ਚ ਚੱਪਲ ਵੀ ਨਹੀਂ ਹੈਗੀ ਉਹਦੇ। ਕੋਈ ਗੁਬਾਰਾ ਲੈ ਲੈਂਦਾ, ਉਹਨੂੰ ਪੰਜ ਦਸ ਰੁਪਏ ਦੇ ਦਿੰਦਾ, ਨਹੀਂ ਤਾਂ ਕਈ ਵਾਰੀ ਫਿਰ ਸਾਰੀ ਦਿਹਾੜੀ ਇੱਦਾਂ ਹੀ ਲੰਘ ਜਾਂਦੀ ਸੀ, ਲੋਕਾਂ ਦੀਆਂ ਮਿੰਨਤਾਂ ਕਰਦਾ ਰਹਿੰਦਾ ਸੀ, ਗੁਬਾਰਾ ਨਹੀਂ ਸੀ ਕੋਈ ਲੈਂਦਾ। ਕਦੇ ਉਹ ਖੜ੍ਹ ਜਾਂਦਾ ਸੀ ਜਿੱਥੇ ਦਰਖਤ ਆਉਂਦਾ ਸੀ, ਉਹਦੀ ਛਾਂ 'ਚ ਆਰਾਮ ਕਰਨ ਲੱਗ ਜਾਂਦਾ ਸੀ। ਇੱਕ ਦਿਨ ਗੁਬਾਰੇ ਵੇਚਦੇ ਵੇਚਦੇ ਨੇ ਦੇਖਿਆ ਕਿ ਰਾਹ ਦੇ ਵਿੱਚ ਇੱਕ ਪਾਰਕ ਆ, ਗਾਰਡਨ ਆ। ਉਹ ਸੋਚਦਾ ਵੀ ਥੋੜ੍ਹੀ ਦੇਰ ਗਾਰਡਨ ਦੇ ਵਿੱਚ ਬਹਿ ਕੇ ਮੈਂ ਆਰਾਮ ਕਰ ਲਵਾਂ। ਗਰਮੀ ਬਹੁਤ ਸੀ, ਥੱਕ ਗਿਆ ਸੀ। ਉਹ ਇੱਕ ਬੈਂਚ ਤੇ ਜਾ ਕੇ ਬਹਿ ਜਾਂਦਾ ਜਿੱਥੇ ਬਹੁਤ ਵਧੀਆ ਛਾਂ ਸੀ ਤੇ ਬਹੁਤ ਵਧੀਆ ਉੱਥੇ ਮਾਹੌਲ ਸੀਗਾ। ਤੇ ਉੱਥੇ ਬੈਂਚ ਤੇ ਜਦੋਂ ਬੈਠਦਾ, ਉਹਦੀ ਨਿਗਾਹ ਇੱਕ ਹੋਰ ਸਾਹਮਣੇ ਜਿਹੜਾ ਬੈਂਚ ਸੀ ਉਹਦੇ ਤੇ ਜਾਂਦੀ ਆ, ਜਿੱਥੇ ਇੱਕ ਦਰਖਤ ਦੀ ਬਹੁਤ ਠੰਡੀ ਛਾਂ ਸੀ। ਉਹਦੇ ਥੱਲੇ ਬੈਂਚ ਦੇ ਉੱਤੇ ਇੱਕ ਬੱਚਾ ਉੱਥੇ ਵੀ ਬੈਠਾ ਸੀ। ਉਹ ਦੇਖਦਾ ਵੀ ਬੱਚਾ ਵਾ ਜਿਹੜਾ ਇਹ ਬੜੇ ਅਮੀਰ ਘਰ ਦਾ ਲੱਗਦਾ, ਵੀ ਬੜੇ ਇਹਨੇ ਸੋਹਣੇ ਕੱਪੜੇ ਪਾਏ ਹੋਏ ਆ ਤੇ ਬੜੇ ਮਹਿੰਗੇ ਇਹਦੇ ਜਿਹੜੇ ਜੁੱਤੀ ਇਹਦੇ ਪਾਈ ਆ, ਬੂਟ ਜਿਹੜੇ ਪਾਏ ਨੇ ਉਹ ਬੜੇ ਮਹਿੰਗੇ ਨੇ। ਉਹ ਦੇਖਦਾ, ਉਹਨੂੰ ਦੇਖੀ ਜਾਂਦਾ ਤੇ ਰੱਬ ਵੱਲ ਮੂੰਹ ਕਰਕੇ ਕਹਿੰਦਾ ਕਿ ਰੱਬਾ, ਤੂੰ ਮੈਨੂੰ ਇੱਦਾਂ ਦਾ ਕਿਉਂ ਨਹੀਂ ਬਣਾਇਆ? ਮੈਨੂੰ ਤੂੰ ਗੁਬਾਰੇ ਵੇਚਣ ਤੇ ਲਾਇਆ ਹੋਇਆ ਵਾ, ਮੈਂ ਸਾਰਾ ਦਿਨ ਧੁੱਪੇ ਮਰਦਾ, ਮੇਰੇ ਕੋਲ ਚੱਪਲ ਤੱਕ ਨਹੀਂ ਹੈਗੀ ਤੇ ਉਹ ਦੇਖੋ ਕਿੰਨੇ ਮਹਿੰਗੇ ਬੂਟ ਪਾ ਕੇ ਬੈਠਾ, ਕਿੰਨੇ ਸੋਹਣੇ ਕੱਪੜੇ ਪਾ ਕੇ ਬੈਠਾ, ਵੀ ਇੱਦਾਂ ਦੀ ਜ਼ਿੰਦਗੀ ਤੂੰ ਮੈਨੂੰ ਦੇ ਦਿੰਦਾ। ਉਹ ਰੱਬ ਨੂੰ ਬੋਲੀ ਜਾਂਦਾ, ਤਾਨੇ ਦੇਈ ਜਾਂਦਾ ਤੇ ਇੱਕ ਦੁਆ ਕਰਦਾ ਅੱਕ ਕੇ ਕਿ ਰੱਬਾ, ਜੇ ਤੂੰ ਮੈਨੂੰ ਆਪਣਾ ਬੰਦਾ ਸਮਝਦਾ, ਬੱਚਾ ਸਮਝਦਾ ਨਾ, ਤਾਂ ਮੈਨੂੰ ਵੀ ਇੱਦਾਂ ਦਾ ਬਣਾ, ਮੈਨੂੰ ਤੂੰ ਅਮੀਰ ਬਣਾ ਦੇ। ਹੁਣ ਉਹ ਕੀ ਕਰਦਾ, ਰੱਬ ਉਹਦੀ ਦੁਆ ਕਬੂਲ ਕਰਦਾ ਤੇ ਉਹ ਉਹਦੀ ਜਿਹੜੀ ਆਤਮਾ ਸੀ ਉਸ ਅਮੀਰ ਬੱਚੇ ਦੇ ਵਿੱਚ ਪਾ ਦਿੰਦਾ। ਮਤਲਬ ਕਿ ਜਿੱਦਾਂ ਮੈਂ ਕਿਹਾ ਇੱਕ ਕਾਲਪਨਿਕ ਕਹਾਣੀ ਆ, ਤੇ ਉਹ ਜਿਹੜੀ ਰੂਹ ਸੀ ਉਹਦੇ ਵਿੱਚ ਪਾ ਦਿੰਦਾ ਜਿਹੜਾ ਸਾਹਮਣੇ ਬੱਚਾ ਬੈਠਾ ਸੀ। ਜਦੋਂ ਉਹ ਮਹਿਸੂਸ ਕਰਦਾ ਕਿ ਰੱਬ ਨੇ ਮੇਰੀ ਸੁਣ ਲਈ, ਵੀ ਮੈਂ ਤਾਂ ਸੱਚੀ ਅਮੀਰ ਹੋ ਗਿਆ, ਵੀ ਜਿਹੜਾ ਮੇਰੇ ਸਾਹਮਣੇ ਬੈਠਾ ਸੀ ਬੱਚਾ ਉਹ ਮੈਂ ਬਣ ਗਿਆ, ਵੀ ਇਸ ਤੋਂ ਵੱਡੀ ਗੱਲ ਕੀ ਹੋਊਗੀ, ਹੁਣ ਤਾਂ ਮੇਰੇ ਕੋਲ ਬਹੁਤ ਸਾਰਾ ਪੈਸਾ ਹੋਊਗਾ, ਮੇਰੀ ਬਹੁਤ ਕੇਅਰ ਹੋਊਗੀ ਤੇ ਮੇਰੇ ਕੋਲ ਮਹਿੰਗੇ ਜੁੱਤੇ ਨੇ, ਮਹਿੰਗੇ ਕੱਪੜੇ ਨੇ। ਥੋੜ੍ਹੀ ਦੇਰ ਬਾਅਦ ਉਹ ਕੀ ਦੇਖਦਾ ਕਿ ਉਹ ਉੱਠਣ ਦੀ ਕੋਸ਼ਿਸ਼ ਕਰਦਾ ਬੈਂਚ ਤੋਂ, ਉਹਦੇ ਤੋਂ ਉੱਠ ਨਹੀਂ ਹੁੰਦਾ। ਉਹ ਬੜਾ ਹੈਰਾਨ ਹੁੰਦਾ ਵੀ ਇੱਦਾਂ ਕਿਉਂ ਹੋ ਰਿਹਾ। ਥੋੜ੍ਹੀ ਦੇਰ ਬਾਅਦ ਇੱਕ ਡਰਾਈਵਰ ਵੀਲ ਚੇਅਰ ਲੈ ਕੇ ਉਸ ਬੈਂਚ ਦੇ ਕੋਲ ਪਹੁੰਚਦਾ, ਉਹਨੂੰ ਉਹਦੇ ਉੱਤੇ ਬਿਠਾਉਂਦਾ ਵਾ।
ਫੇਰ ਉਹਨੂੰ ਪਤਾ ਲੱਗਦਾ, ਸਮਝ ਆ ਜਾਂਦੀ ਆ ਕਿ ਉਹ ਬੱਚਾ ਜਿਹੜਾ ਅਮੀਰ ਸੀਗਾ ਉਹਦੇ ਪੈਰ ਕੰਮ ਨਹੀਂ ਕਰਦੇ, ਉਹ ਹੈਂਡੀਕੈਪਡ ਆ। ਤੇ ਉਹਦੀ ਨਜ਼ਰ ਸਾਹਮਣੇ ਆਪਣਾ ਜਿਹੜਾ ਉਹਦਾ ਪੁਰਾਣਾ ਸਰੀਰ ਸੀ ਉਹਦੇ ਤੇ ਜਾਂਦੀ ਆ ਤੇ ਦੇਖਦਾ ਵੀ ਉਹ ਬੱਚਾ ਵਾ ਜਿਹੜਾ ਉਹ ਬਹੁਤ ਖੁਸ਼ ਸੀ, ਉਹ ਟੱਪ ਰਿਹਾ ਵਾ, ਛਲਾਂਗਾਂ ਮਾਰ ਰਿਹਾ ਵਾ, ਉਹਨੂੰ ਖੁਸ਼ੀ ਹੋ ਗਈ ਕਿ ਮੈਂ ਮੇਰੇ ਹੱਥ ਪੈਰ ਆ ਜਿਹੜੇ ਉਹ ਚੱਲ ਪਏ। ਉਹ ਇੰਨਾ ਪਛਤਾਉਂਦਾ ਤੇ ਹੁਣ ਰੱਬ ਨੂੰ ਦੁਆ ਕਰਦਾ ਕਿ ਰੱਬਾ ਮੈਨੂੰ ਅਮੀਰੀ ਨਹੀਂ ਚਾਹੀਦੀ, ਮੈਨੂੰ ਉਹੀ ਸਰੀਰ ਵਾਪਸ ਦੇ ਦੇ, ਮੈਂ ਗੁਬਾਰੇ ਵੇਚ ਲੂੰਗਾ ਪਰ ਮੇਰੇ ਹੱਥ ਪੈਰ ਚੱਲਦੇ ਹੋਣੇ ਚਾਹੀਦੇ ਨੇ। ਸੋ ਦੋਸਤੋ, ਖਤਮ ਹੈ ਕਹਾਣੀ ਇੱਥੇ, ਪਰ ਸਬਕ ਆ ਜਿਹੜਾ ਉਹ ਸ਼ੁਰੂ ਆ ਕਿ ਜੋ ਵੀ ਤੁਸੀਂ ਹੈਗੇ ਹੋ, ਜਿੱਦਾਂ ਦੇ ਵੀ ਰੱਬ ਨੇ ਤੁਹਾਨੂੰ ਬਣਾਇਆ, ਜਿੱਥੇ ਵੀ ਤੁਹਾਨੂੰ ਰੱਖਿਆ, ਕੁਝ ਸੋਚ ਸਮਝ ਕੇ ਰੱਖਿਆ। ਕਦੇ ਵੀ ਸ਼ਿਕਵੇ ਨਾ ਕਰੋ, ਕਦੇ ਵੀ ਦੂਜੇ ਵਰਗਾ ਬਣਨ ਦੀ ਕੋਸ਼ਿਸ਼ ਨਾ ਕਰੋ। ਅਗਲਾ ਕਿਹੜੇ ਹਾਲਾਤਾਂ ਦੇ ਵਿੱਚ ਆ ਸਾਨੂੰ ਨਹੀਂ ਪਤਾ। ਦੇਖਣ ਨੂੰ ਕਈ ਲੋਕ ਬਹੁਤ ਆਪਾਂ ਨੂੰ ਖੁਸ਼ ਲੱਗਦੇ ਨੇ, ਚੰਗੇ ਲੱਗਦੇ ਨੇ, ਪਰ ਅੰਦਰ ਦੀ ਕਹਾਣੀ ਕੋਈ ਹੋਰ ਹੁੰਦੀ ਆ। ਇਹ ਜ਼ਿੰਦਗੀ ਦਾ ਫੰਡਾ ਅਪਣਾ ਲਓ ਕਿ ਜੋ ਵੀ ਤੁਸੀਂ ਹੈਗੇ ਹੋ ਬਹੁਤ ਚੰਗੇ ਹੋ, ਸੈਟਿਸਫਾਈ ਆ ਜਿਹੜਾ ਹੋਣਾ ਸਿੱਖੋ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਨਵੀਂ ਕਹਾਣੀ ਦੇ ਨਾਲ ਜਲਦੀ ਮਿਲੂੰਗਾ ਜੀ।